ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਲੈ ਕੇ ਆਏ ਆਪਾਂ ਆਲੂਆਂ ਦੀ ਵੀਡੀਓ ਜੀ। ਆਲੂ ਅੱਜ ਉਬਾਲਾਂਗੇ ਜੀ ਆਪਾਂ ਬਿਨਾਂ ਪਾਣੀ ਤੋਂ ਜੀ, ਤੇ ਬਹੁਤ ਵਧੀਆ ਤਰੀਕਾ ਜੀ, ਤੇ ਵੀਡੀਓ ਐਂਡ ਤੱਕ ਦੇਖਿਓ ਜੀ। ਤੇ ਲਓ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਆਲੂ ਆਪਾਂ ਧੋ ਸਮਾਰ ਕੇ ਰੱਖ ਲਏ ਜੀ, ਠੀਕ ਹੈ ਜੀ। ਤੇ ਇੱਧਰ ਆਪਾਂ ਕੁੱਕਰ ਚਲਾ ਲਾਂਗੇ ਜੀ, ਚੰਗੀ ਤਰ੍ਹਾਂ ਘੀ ਜੀ ਗਰੀਸ ਕਰ ਲਾਂਗੇ ਕੁੱਕਰ ਨੂੰ। ਤੇ ਲਓ ਜੀ, ਹੁਣ ਆਪਾਂ ਘੀ ਲਾ ਲਾਂਗੇ ਜੀ ਕੁੱਕਰ 'ਚ, ਚੰਗੀ ਤਰ੍ਹਾਂ ਨੂੰ ਹੱਥ ਨਾਲ ਗਰੀਸ ਕਰਾਂਗੇ ਜੀ। ਆਪਣੇ ਕੋਲ ਬੁਰਸ਼ ਵੀ ਸੀ ਤੇ ਬੁਰਸ਼ ਆਪਣਾ ਖਰਾਬ ਹੋ ਗਿਆ ਜੀ। ਤੇ ਲਓ ਜੀ, ਹੁਣ ਆਪਾਂ ਕੱਲਾ ਕੱਲਾ ਆਲੂ ਸੈੱਟ ਕਰਕੇ ਰੱਖ ਦਾਂਗੇ ਜੀ। ਤੇ ਆਪਣੇ ਨਾ ਪਾਣੀ ਪੈ ਜਾਂਦਾ ਜਦੋਂ ਆਪਾਂ ਪਾਣੀ 'ਚ ਆਲੂ ਉਬਾਲਦੇ ਹਾਂ ਨਾ, ਤੇ ਆਲੂਆਂ 'ਚ ਪਾਣੀ ਭਰ ਜਾਂਦਾ ਜੀ, ਤੇ ਫਿਰ ਆਪਣੇ ਪਰੌਂਠਿਆਂ 'ਚ ਆਲੂ ਬਿਲਕੁਲ ਵੀ ਨਹੀਂ ਖੜ੍ਹਦੇ ਜੀ, ਤੇ ਬਾਹਰ ਨਿਕਲਣ ਲੱਗ ਜਾਂਦੇ ਆ ਜੀ ਆਲੂ। ਆਹ ਤਰੀਕੇ ਨਾਲ ਤੁਸੀਂ ਪਰੌਂਠੇ ਬਣਾਓਗੇ ਨਾ, ਬਿਲਕੁਲ ਵੀ ਨਹੀਂ ਆਲੂ ਬਾਹਰ ਨਿਕਲਣਗੇ। ਤੇ ਆਪਣੇ ਹਰ ਘਰ 'ਚ ਹੀ ਉਬਾਲੇ ਜਾਂਦੇ ਆ ਜੀ ਆਲੂ, ਜਿਸ ਤਰ੍ਹਾਂ ਕਚੌਰੀਆਂ ਵਾਸਤੇ, ਸਬਜ਼ੀ ਵਾਸਤੇ ਤੇ ਪਰੌਂਠਿਆਂ ਵਾਸਤੇ। ਤੇ ਇਹ ਤਰੀਕੇ ਨਾਲ ਪਰੌਂਠੇ ਬਣਾਓਗੇ ਨਾ, ਤੇ ਬਿਲਕੁਲ ਵੀ ਨਹੀਂ ਆਲੂ ਬਾਹਰ ਨਿਕਲਣਗੇ ਜੀ। ਲਓ ਜੀ, ਆਪਾਂ ਪੌਣਾ ਧੋ ਕੇ ਹੈ ਨਾ, ਤੇ ਚੰਗੀ ਤਰ੍ਹਾਂ ਭਿਉਂ ਕੇ ਜੀ, ਇਹਨਾਂ ਨੂੰ ਨਿਚੋੜ ਕੇ ਤੇ ਵਿੱਚ ਰੱਖਤਾ ਜੀ। ਤੇ ਸਾਰੇ ਆਲੂਆਂ ਨੂੰ ਆਪਾਂ ਢੱਕਤਾ ਜੀ ਪੌਣੇ ਨਾਲ, ਤੇ ਹੁਣ ਢੱਕਣ ਲਾ ਲਾਂਗੇ ਜੀ। ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਣਾ ਗੈਸ ਚਲਾ ਲਿਆ ਤੇ ਚਲਾ ਕੇ ਗੈਸ ਨੂੰ ਹੁਣ ਆਪਾਂ ਕੁੱਕਰ ਨੂੰ ਗੈਸ 'ਤੇ ਰੱਖ ਦਾਂਗੇ ਜੀ। ਤੇ ਬਹੁਤ ਵਧੀਆ ਤਰੀਕਾ ਜੀ ਇਹ। ਤੇ ਆਪਾਂ ਨਾ ਦੋ ਸੀਟੀਆਂ ਮਰਵਾਵਾਂਗੇ ਜੀ। ਠੀਕ ਹੈ ਜੀ। ਜਦੋਂ ਦੋ ਸੀਟੀਆਂ ਆਣੇ ਤੋਂ ਬਾਅਦ ਤੇ ਜਿਹੜੀ ਭਾਫ ਹੋਏਗੀ ਆਪਣੇ ਆਪ ਨਿਕਲਣ ਦੇਵਾਂਗੇ ਜੀ। ਤੇ ਬਿਲਕੁਲ ਵੀ ਨਹੀਂ ਆਪਾਂ ਨਾ ਸੀਟੀ ਨੂੰ ਛੇੜਨਾ। ਤੇ ਲਓ ਜੀ, ਦੋ ਸੀਟੀਆਂ ਆ ਗਈਆਂ ਸੀ ਤੇ ਭਾਫ ਵੀ ਆਪਾਂ ਆਪਣੇ ਆਪ ਹੀ ਨਿਕਲਣ ਦਈ ਹੈ ਜੀ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹਾਂਗੇ ਜੀ। ਤੇ ਲਓ ਜੀ, ਤੇ ਪੌਣਾ ਆਪਣਾ ਪੂਰਾ ਗਰਮ ਹੋ ਗਿਆ ਜੀ। ਤੇ ਹੁਣ ਆਪਾਂ ਚਿਮਟੇ ਦੀ ਸਹਾਇਤਾ ਨਾਲ ਨਾ ਬਾਹਰ ਕੱਢਾਂਗੇ ਜੀ। ਤੇ ਲਓ ਜੀ, ਹੱਥ ਜ਼ਿਆਦਾ ਗਰਮ ਹੋ ਗਿਆ ਜੀ ਪੌਣਾ। ਠੀਕ ਹੈ ਜੀ। ਤੇ ਦੇਖੋ ਜੀ, ਆਪਣਾ ਬਿਲਕੁਲ ਵੀ ਨਹੀਂ ਇਹਨਾਂ ਦੇ ਵਿੱਚ ਪਾਣੀ ਭਰਿਆ ਜੀ। ਜਦੋਂ ਆਪਾਂ ਪਾਣੀ 'ਚ ਉਬਾਲਦੇ ਹਾਂ ਜੀ, ਤੇ ਉਹਨਾਂ ਦੇ ਵਿੱਚ ਪਾਣੀ ਭਰ ਜਾਂਦਾ ਜੀ, ਤੇ ਇਹ ਤਰੀਕੇ ਨਾਲ ਪਾਣੀ ਵੀ ਨਹੀਂ ਭਰਦਾ ਤੇ ਬਹੁਤ ਵਧੀਆ ਪਰੌਂਠੇ ਬਣਨਗੇ ਜੀ। ਤੇ ਲਓ ਜੀ, ਕੁੱਕਰ ਨੂੰ ਆਪਾਂ ਗੈਸ ਤੋਂ ਨੀਚੇ ਉਤਾਰ ਲਿਆ ਤੇ ਹੁਣ ਆਪਾਂ ਕੱਲਾ ਕੱਲਾ ਆਲੂ ਬਾਹਰ ਕੱਢਾਂਗੇ ਜੀ। ਤੇ ਕਿੰਨੇ ਸੋਹਣੇ ਆਲੂ ਆਪਣੇ ਉਬਲ ਕੇ ਤਿਆਰ ਹੋਏ ਜੀ ਇਹ ਤਰੀਕੇ ਨਾਲ। ਤੁਸੀਂ ਵੀ ਇਹ ਤਰੀਕਾ ਜ਼ਰੂਰ ਅਜ਼ਮਾਇਓ ਜੀ, ਤੇ ਇਹ ਤਰੀਕੇ ਨਾਲ ਨਾਲੇ ਪਰੌਂਠੇ ਬਣਾ ਕੇ ਦੇਖਿਓ ਤੇ ਬਿਲਕੁਲ ਵੀ ਨਹੀਂ ਆਪਣਾ ਜਿਹੜੀ ਸਟੱਫਿੰਗ ਹੁੰਦੀ ਹੈ ਬਾਹਰ ਨਿਕਲਣੀ ਜੀ। ਠੀਕ ਹੈ ਜੀ। ਤੇ ਦੇਖੋ ਜੀ, ਕਿੰਨੇ ਸੋਹਣੇ ਹਨ ਆਪਣੇ ਆਲੂ ਉਬਲ ਗਏ ਜੀ, ਤੇ ਨਾ ਕੋਈ ਪਾਣੀ ਵਿੱਚ ਆਲੂਆਂ ਦੇ ਭਰਿਆ। ਦੇਖੋ ਜੀ, ਆਲੂ ਆਪਣੇ ਬਣ ਗਏ ਜੀ, ਉਬਲ ਕੇ ਹੋ ਗਏ ਤਿਆਰ ਜੀ। ਠੀਕ ਹੈ ਜੀ। ਤੇ ਲਓ ਜੀ, ਆਪਣੇ ਆਲੂ ਬਿਲਕੁਲ ਬਣ ਗਏ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰਨਾ।